ਅੱਜ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਮੈਂ ਪ੍ਰਧਾਨ ਸ਼ੇਰ ਸਿੰਘ, ਗੁਰਦੁਆਰਾ ਪਾਤਸ਼ਾਹੀ ਛੇਵੀਂ ਮਹਿਲ ਕਲਾਂ, ਤੇ ਸਾਰੀਆਂ ਸੰਗਤਾਂ ਨੂੰ ਜੋ ਦੇਸ਼ ਵਿਦੇਸ਼ਾਂ ਵਿੱਚ ਸੰਗਤਾਂ ਵਸਦੀਆਂ ਨੇ, ਜੋ ਦੋ ਹਜ਼ਾਰ ਚੌਵੀ ਦਾ ਨਵਾਂ ਸਾਲ ਆਰੰਭ ਹੋਣ ਲੱਗਿਆ ਗਾ, ਸੋ ਅਸੀਂ ਕਾਮਨਾ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਲਈ, ਸਾਰੀ ਦੁਨੀਆ ਲਈ, ਸਾਰਿਆਂ ਲਈ ਇਹ ਸਾਲ ਦੋ ਹਜ਼ਾਰ ਚੌਵੀ ਖੁਸ਼ੀਆਂ ਭਰਿਆ ਹੋਵੇ, ਖੇੜਿਆਂ ਭਰਿਆ ਹੋਵੇ ਤੇ ਸਭ ਨੂੰ ਖੁਸ਼ੀਆਂ ਬਖਸ਼ਿਸ਼ ਕਰੇ, ਸਭ ਦੀਆਂ ਮਨੋਕਾਮਨਾ ਭਾਵਨਾਵਾਂ ਪੂਰੀਆਂ ਕਰੇ। ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਅਸਥਾਨਾਂ ਤੇ ਸੇਵਾ ਕਰਦੇ ਹਾਂ ਤੇ ਸਤਿਗੁਰੂ ਛੇਵੇਂ ਸਤਿਗੁਰੂ ਸਾਰਿਆਂ ਦੀਆਂ ਖੁਸ਼ੀਆਂ ਨਾਲ ਝੋਲੀਆਂ ਭਰਨ। ਦੇਸਾਂ ਵਿਦੇਸ਼ਾਂ ਵਿੱਚ ਸਾਡੇ ਬੱਚੇ, ਪਰਿਵਾਰ, ਬੱਚੀਆਂ ਬੈਠੇ ਆ, ਸਭ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਦੋ ਹਜ਼ਾਰ ਚੌਵੀ ਲੈ ਕੇ ਆਵੇ, ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਖੇੜਿਆਂ ਭਰਿਆ ਹੋਵੇ, ਸਾਰਿਆਂ ਦੀਆਂ ਮਨੋਕਾਮਨਾ ਭਾਵਨਾਵਾਂ ਪੂਰੀਆਂ ਕਰੇ, ਸਭ ਗੁਰਸਿੱਖੀ ਜੀਵਨ ਬਖਸ਼ਿਸ਼ ਕਰੇ ਸਤਿਗੁਰੂ ਸਭ ਨੂੰ ਤੇ ਬਾਣੀ ਪੜ੍ਹਨ ਸੁਣਨ ਦੇ ਪਿਆਰ ਬਖਸ਼ਿਸ਼ ਕਰੇ ਸਤਿਗੁਰੂ। ਸਭਨਾਂ ਦੇ ਘਰਾਂ ਵਿੱਚ ਬਾਣੀ ਦਾ ਪ੍ਰਕਾਸ਼ ਹੋਵੇ, ਖੁਸ਼ੀਆਂ ਆਵਣ, ਚੜ੍ਹਦੀ ਕਲਾ ਹੋਵੇ। ਕੌਮ ਲਈ, ਸਾਡੇ ਦੇਸ਼ ਲਈ, ਸਾਡੀ ਕੌਮ ਲਈ, ਸਿੱਖ ਕੌਮ ਲਈ ਚੜ੍ਹਦੀ ਕਲਾ ਉਹਦਾ ਲੈ ਕੇ ਸਾਲ ਇਹ ਆਵੇ ਦੋ ਹਜ਼ਾਰ ਚੌਵੀ। ਸਾਰੀਆਂ ਸੰਗਤਾਂ ਨੂੰ ਫੇਰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਨਵੇਂ ਸਾਲ ਦੀਆਂ ਦੋ ਹਜ਼ਾਰ ਚੌਵੀ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਭੀ ਨੂੰ ਸਤਿ ਸ੍ਰੀ ਅਕਾਲ। ਮੈਂ ਸੁਖਵਿੰਦਰ ਸਿੰਘ ਵਿਰਦੀ, ਡਾਇਰੈਕਟਰ ਸਟੈਨਫੋਰਡ ਸਕੂਲ ਚੰਨਨਵਾਲ ਬਰਨਾਲਾ, ਆਪ ਸਭੀ ਨੂੰ ਨਏ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਤਾਂ ਵਾਹਿਗੁਰੂ ਅੱਗੇ ਹੱਥ ਬੰਨ੍ਹ ਕੇ ਅਰਦਾਸ ਹੈ ਕਿ ਆਉਣ ਵਾਲਾ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ ਜੀ। ਧੰਨਵਾਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਦਬ ਅੱਲਾ, ਆਦਾਬ, ਰਾਮ ਰਾਮ। ਨਵੇਂ ਸਾਲ ਤੇ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸਾਰੀਆਂ ਹੀ ਸੰਗਤਾਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਤੁਹਾਡੇ ਲਈ ਨਵਾਂ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਤੇ ਇੱਕ ਨਾਲ ਮੈਂ ਛੋਟੀ ਜਿਹੀ ਬੇਨਤੀ, ਮੈਸੇਜ ਦੇਣਾ ਚਾਹੁੰਦਾ ਗਾ ਆਪਦੇ ਭਰਾਵਾਂ ਨੂੰ, ਨੌਜਵਾਨ ਭਰਾਵਾਂ ਨੂੰ, ਵੀ ਆਪਾਂ ਨਸ਼ਿਆਂ ਤੋਂ ਦੂਰ ਰਹੀਏ ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਵੀ ਕਰੀਏ ਆਪਣੇ ਨੌਜਵਾਨ ਭਰਾਵਾਂ, ਸੱਜਣਾਂ ਨੂੰ, ਦੋਸਤਾਂ ਨੂੰ, ਆਂਢ ਗੁਆਂਢ ਦੇ ਵਿੱਚ। ਤੇ ਨੌਜਵਾਨੀ ਲਈ ਵਧੀਆ ਕੋਈ ਨਵੇਂ ਸਾਲ ਤੇ ਆਪਾਂ ਕੋਈ ਵਧੀਆ ਉਦਮ ਲੈ ਕੇ ਆਈਏ, ਕੋਈ ਵਧੀਆ ਕੰਮ ਕਰੀਏ, ਨਰੋਏ ਸਮਾਜ ਦੀ ਸਰਜਣਾ ਕਰ ਸਕੀਏ। ਇੱਕ ਵਾਰ ਫੇਰ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।